ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਨਾ ਇੱਕ ਦਿਨ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਥੋੜ੍ਹੇ ਦਿਨ ਪਹਿਲਾਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆਪਾਂ ਸਾਰੇ ਮਨਾ ਕੇ ਹਟੇ ਹਾਂ। ਤਾਂ ਇਹਦੀ ਕੁਦਰਤੀ ਨਾ ਇੱਕ ਲਾਈਨ ਮੇਰੇ ਕੰਨਾਂ ਦੇ ਵਿੱਚ ਪਈ ਉਦੋਂ ਕਿ "ਸ਼ਬਦ ਸੁਰਤ ਕੋ ਮੇਲ ਕਰ ਪ੍ਰਭ ਤੁਮਰਾ ਦਰਸ਼ਨ ਪਾਊਂ ਮੈਂ।" ਹੁਣ ਇੰਨਾ ਚਲੋ ਮੈਨੂੰ ਸੋਝੀ ਨਹੀਂ, ਇੰਨਾ ਗਿਆਨ ਨਹੀਂ ਕਿ ਇਹ ਜਿਹੜੀ ਲਾਈਨ ਹੈਗੀ ਆ, ਪੰਕਤੀ ਆ, ਇਹ ਸ਼੍ਰੀ ਯੋਗ ਵਸਿਸ਼ਟ ਵਿੱਚੋਂ ਹੈਗੀ ਆ ਜਾਂ ਰਾਮਾਇਣ ਜੀ ਦੇ ਵਿੱਚੋਂ ਹੈਗੀ ਆ। ਸੋ ਜਿਨ੍ਹਾਂ ਸੱਜਣਾਂ ਨੂੰ ਤਾਂ ਪਤਾ ਆ ਕਿ ਜਾਂ ਵੈਸੇ ਕਿਸੇ, ਕਹਿ ਲਈਏ ਕਿ ਲਿਖਣ ਵਾਲੇ ਦੀ, ਕਿਸੇ ਗਾਇਕ ਦੀ ਹੈਗੀ ਆ ਨਾ, ਜਿਨ੍ਹਾਂ ਨੂੰ ਪਤਾ ਉਹ ਜ਼ਰੂਰ ਕਮੈਂਟ ਵਿੱਚ ਦੱਸਿਓ। ਤੇ ਮੇਰੇ ਧਿਆਨ ਦੇ ਵਿੱਚ ਆਈ ਕਿ "ਸ਼ਬਦ ਸੁਰਤ ਕੋ ਮੇਲ ਕਰ ਪ੍ਰਭ ਤੁਮਰਾ ਦਰਸ਼ਨ ਪਾਊਂ।" ਉਹ ਕੁਦਰਤੀ ਕਈ ਵਾਰੀ ਕੋਈ ਚੀਜ਼ ਹਿੱਟ ਕਰਦੀ ਹੈ ਨਾ, ਤੇ ਜੋ ਗੁਰਬਾਣੀ ਪੜ੍ਹਦੇ ਆ, ਗੁਰਬਾਣੀ ਵਿੱਚੋਂ ਬਹੁਤ ਕੁਛ ਆਪਾਂ ਸਿੱਖਦੇ। ਨਾਲ ਹੀ ਮੇਰਾ ਧਿਆਨ ਗਿਆ ਕਿ ਜੇ ਆਪਾਂ ਜਿੰਨੇ ਪੀਰ ਪੈਗੰਬਰ ਹੋਏ ਆ, ਸਾਰਿਆਂ ਦਾ ਉਪਦੇਸ਼ ਦੇਖੋ ਇੱਕ ਮਾਨਵਤਾ ਦਾ, ਇੱਕ ਸਾਂਝੀਵਾਲਤਾ ਦਾ ਸੀ। ਪਰ ਕਿਤੇ ਨਾ ਕਿਤੇ ਅੱਜ ਆਪਾਂ ਆਪਣੇ ਪੈਗੰਬਰ ਨੂੰ ਜਿੱਥੇ ਸਤਿਕਾਰ ਕਰਦੇ ਆ ਨਾ, ਉੱਥੇ ਆਪਾਂ ਉਹ ਜਿਹੜੀ ਚੀਜ਼ ਸਾਨੂੰ ਗਿਆਨ ਦੇ ਰਹੇ ਆ ਜਾਂ ਜੋ ਸਾਨੂੰ ਸਿਖਾਉਣਾ ਚਾਹੁੰਦੇ, ਉੱਤੇ ਪ੍ਰੋਪਰ ਖਰੇ ਨਹੀਂ ਉਤਰ ਰਹੇ। ਇਹ ਕੋਈ ਇੱਕ ਵਾਸਤੇ ਨਹੀਂ, ਆਪਾਂ ਸਾਰਿਆਂ ਵਾਸਤੇ ਆ। ਆਪਾਂ ਕੋਈ ਵੀ ਜਿਹਨੂੰ ਆਪਣਾ ਇਸ਼ਟ ਮੰਨਦੇ ਆ ਨਾ, ਜੋ ਉਹਦੀ ਸਿੱਖਿਆ ਆ, ਸ਼ਾਇਦ ਆਪਾਂ ਉਸ ਲੈਵਲ ਤੱਕ ਖਰੇ ਨਹੀਂ ਉਤਰਦੇ ਕਿ ਸਾਨੂੰ ਮਾਨਵਤਾ ਦਾ ਸਾਡਾ ਅਸਲ ਮੈਸੇਜ ਕੀ ਹੈ ਸਾਨੂੰ। ਹੁਣ ਸ਼ਬਦ ਤੇ ਸੁਰਤ ਦੀ ਗੱਲ ਹੋਈ ਸੀ ਉੱਥੇ, ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਪੁੱਛਿਆ ਸੀ ਨਾ ਯੋਗੀਆਂ ਨੇ ਕਿ ਤੁਹਾਡਾ ਗੁਰੂ ਕੌਣ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਨੇ ਜਵਾਬ ਇਹ ਦਿੱਤਾ ਸੀ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿ ਜਿਹੜਾ ਸ਼ਬਦ ਆ ਨਾ, ਉਹ ਸਾਡਾ ਗੁਰੂ ਆ। ਹੁਣ ਗੁਰਮੰਤਰ ਵੀ ਜਦੋਂ ਆਪਾਂ ਜਪਦੇ ਹਾਂ, ਉਹ ਵੀ ਇੱਕ ਸ਼ਬਦ ਆ। ਤੇ ਗੱਲ ਬਣਦੀ ਵੀ ਉਦੋਂ ਹੀ ਆ ਜਦੋਂ ਸ਼ਬਦ ਨੂੰ ਆਪਾਂ ਸੁਰਤੀ ਦੇ ਨਾਲ ਜੋੜਦੇ ਹਾਂ, ਕਿਉਂਕਿ ਸ਼ਬਦ ਨਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਇੱਕ ਖਾਸ ਜਗ੍ਹਾ ਰੱਖਦਾ ਹੈ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਸ਼ਬਦ ਸਾਡਾ ਸੁਭਾਅ ਤੱਕ ਡਿਸਾਈਡ ਕਰ ਦਿੰਦਾ ਕਿ ਅਸੀਂ ਕਿੱਦਾਂ ਦੇ ਮਾਹੌਲ ਦੇ ਵਿੱਚ ਰਹਿਣਾ, ਸਾਡੀ ਸੰਗਤ ਕਿੱਦਾਂ ਦੀ, ਉਹ ਸਾਡੇ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਉਹ ਪਤਾ ਕਿੱਦਾਂ ਲੱਗਦੀ ਆ? ਦੇਖੋ, ਸ਼ਬਦ ਆ, ਜੇ ਸਾਨੂੰ ਕਿਸੇ ਨੇ ਗੁੱਸੇ ਦੇ ਵਿੱਚ ਕੋਈ ਸ਼ਬਦ ਬੋਲ ਦਿੱਤਾ, ਸਾਡਾ ਸੁਭਾਅ ਵੀ, ਸਾਡਾ ਵੀ, ਸਾਨੂੰ ਵੀ ਗੁੱਸਾ ਆਊਗਾ। ਕਿਉਂ? ਜੇ ਤਾਂ ਸਾਡਾ ਆਪਣੇ ਆਪ ਤੇ ਕਾਬੂ ਹੈ ਤਾਂ ਅਸੀਂ ਉਸ ਚੀਜ਼ ਤੋਂ ਬਚ ਜਾਵਾਂਗੇ। ਜੇ ਅਸੀਂ ਕੋਈ ਕਾਮ ਵਾਸ਼ਨਾ ਦੇ ਨਾਲ ਕਹਿ ਲਈਏ ਜਿਹੜੀ ਜੁੜੀਆਂ ਹੋਈਆਂ ਗੱਲਾਂ ਉਹ ਸੁਣਦੇ ਹਾਂ, ਸਾਡੀ ਸੁਰਤੀ ਵੀ ਉੱਥੇ ਚੱਲ ਜਾਂਦੀ ਫਿਰ। ਜੇ ਸਾਨੂੰ ਕੋਈ ਗੁੱਸੇ ਦੇ ਵਿੱਚ ਬੋਲ ਬੋਲਦਾ, ਸ਼ਬਦ ਬੋਲਦਾ, ਸਾਡੀ ਸੁਰਤੀ ਵੀ ਗੁੱਸੇ 'ਚ ਚੱਲ ਜਾਂਦੀ ਹੈ। ਜਿੱਦਾਂ ਦਾ ਕੋਈ ਸਾਡੇ ਸਾਹਮਣੇ ਕੋਈ ਸ਼ਬਦ ਬੋਲੂਗਾ, ਬੋਲ ਬੋਲਦਾ ਹੈ, ਸਾਡੀ ਸੁਰਤੀ, ਸਾਡਾ ਸੁਭਾਅ ਇੱਕਦਮ ਚੇਂਜ ਹੋ ਜਾਂਦਾ, ਉਸੇ ਪਾਸੇ ਨੂੰ ਖੁੱਭ ਜਾਂਦੇ ਆਪਾਂ।
ਤੇ ਇਹਦੇ ਨਾਲ ਹੀ ਜੇ ਆਪਾਂ ਦੇਖੀਏ, ਚਲੋ ਅੱਜ ਮੋਬਾਈਲ ਹੈਗੇ ਹਰ ਇੱਕ ਦੇ ਕੋਲ, ਮੰਨ ਲਓ ਕੋਈ ਸਾਡਾ ਸੱਜਣ ਮਿੱਤਰ, ਕੋਈ ਰਿਸ਼ਤੇਦਾਰ, ਕੋਈ ਪਰਿਵਾਰਕ ਮੈਂਬਰ ਬਾਹਰ ਬੈਠਾ ਹੈ, ਉਹਨੇ ਬਾਹਰੋਂ ਫੋਨ ਕੀਤਾ, ਸਾਡੇ ਕੰਨਾਂ 'ਚ ਮੰਨ ਲਓ ਸਾਡੀ ਧੀ ਦੇ ਸ਼ਬਦ ਪੈ ਰਹੇ ਆ, ਸਾਡੇ ਦਿਮਾਗ ਦੇ ਵਿੱਚ ਸਾਡੀ ਇੱਕ ਧੀ ਦੀ ਪਿਕਚਰ ਬਣ ਜਾਣੀ ਜਾਂ ਪਿਕਚਰ ਬਣ ਜਾਣੀ ਕਿ ਆਹ ਮੇਰੀ ਧੀ ਮੇਰੇ ਨਾਲ ਗੱਲ ਕਰਦੀ ਪਈ, ਉਹਦਾ ਇੱਦਾਂ ਦਾ ਚਿਹਰਾ ਹੈ, ਉਹਦਾ ਇੱਦਾਂ ਦਾ ਸਰੂਪ ਹੈ। ਜੇ ਸਾਡਾ ਬੇਟਾ ਬਾਹਰੋਂ ਫੋਨ ਕਰਦਾ ਆ, ਉਹਦੀ ਆਵਾਜ਼ ਸੁਣਦੇ ਹਾਂ ਆਪਾਂ, ਸਾਡੇ ਦਿਮਾਗ ਦੇ ਵਿੱਚ ਉਹਦੀ ਫੋਟੋ ਬਣ ਜਾਂਦੀ ਹੈ। ਸਾਡੀ ਮਾਂ, ਸਾਡਾ ਬਾਪ, ਸਾਡਾ ਭੈਣ, ਕੋਈ ਵੀ ਸਾਨੂੰ ਫੋਨ ਕਰਦਾ ਬਾਹਰ ਬੈਠਾ, ਸੁਣਦੇ ਹਾਂ ਅਸੀਂ ਸ਼ਬਦ ਆ ਕੰਨਾਂ ਦੇ ਰਾਹੀਂ, ਪਰ ਸੁਰਤੀ ਦੇ ਵਿੱਚ ਉਹਦੀ ਫੋਟੋ ਬਣ ਜਾਂਦੀ ਹੈ ਆਪਣੀ। ਸੋ ਜੇ ਆਪਾਂ ਇਹਨੂੰ ਪ੍ਰੈਕਟੀਕਲੀ ਆਪਾਂ ਦੇਖੀਏ ਤਾਂ ਕਿਉਂ ਨਾ ਜੇ ਆਪਾਂ ਵਾਹਿਗੁਰੂ ਵਾਹਿਗੁਰੂ ਜਪਦੇ ਹੋਈਏ ਜਾਂ ਰਾਮ ਰਾਮ, ਅੱਲਾ ਅੱਲਾ, ਜਿਹਨੂੰ ਵੀ ਆਪਣਾ ਜਿਸ ਵੀ ਧਰਮ ਦੇ ਵਿੱਚ ਹੈਗੇ ਆ, ਜਿਹਨੂੰ ਵੀ ਆਪਣਾ ਇਸ਼ਟ ਮੰਨਦੇ ਆ, ਜੇ ਆਪਾਂ ਉਹਨੂੰ ਯਾਦ ਕਰੀਏ ਤਾਂ ਕੀ ਉਹਦੀ ਫੋਟੋ ਜਾਂ ਉਹਦੀ ਸੋਚ, ਉਹਦੀ ਵਿਚਾਰ ਸਾਡੇ ਸੁਰਤੀ ਦੇ ਵਿੱਚ ਨਹੀਂ ਆਊਗੀ? ਆਉਂਦੀ ਹੈ ਨਾ। ਪਰ ਮਸਲਾ ਕਿੱਥੇ ਖੜ੍ਹਾ ਹੁੰਦਾ ਕਿ ਜਦੋਂ ਜਿੰਨੀ ਦੇਰ ਤੱਕ ਅਸੀਂ ਸੰਸਾਰ ਦੇ ਵਿੱਚ ਨਹੀਂ ਆਏ, ਸਾਡੇ ਸ਼ਬਦ ਤੇ ਸੁਰਤੀ ਦਾ ਸੰਗਮ ਸੀ, ਇੱਕ ਦੂਜੇ ਦੇ ਨਾਲ ਮੇਲ ਆ। ਜਿੱਦਾਂ ਹੀ ਸੰਸਾਰ ਦੇ ਵਿੱਚ ਆਏ, ਸੁਰਤੀ ਦੁਨੀਆ ਦੇ ਵਿੱਚ ਚਲੇ ਗਈ, ਸੁਰਤੀ ਸਾਡੀਆਂ ਜਿਹੜੀਆਂ ਨੌ ਦੁਆਰੇ ਹੈਗੇ ਉਹਨਾਂ ਦੇ ਵਿੱਚ ਚਲੇ ਗਈ ਕਿ ਸਾਡੀਆਂ ਅੱਖਾਂ ਨੇ ਜੋ ਦੇਖਿਆ ਉੱਦਾਂ ਦੀ ਸੁਰਤੀ ਹੋ ਗਈ, ਸਾਡੇ ਕੰਨਾਂ ਨੇ ਜੋ ਸੁਣਿਆ ਉੱਦਾਂ ਦੀ ਸੁਰਤੀ, ਸ਼ਬਦ ਰੱਬ ਦੇ ਪਿਆਰੇ ਕਹਿੰਦੇ ਉਹ ਦਸਮ ਦੁਆਰ ਵਿੱਚ ਚਲਿਆ ਗਿਆ, ਜਿੱਥੋਂ ਆਪਾਂ ਇੱਥੋਂ ਸੋਝੀ ਲੈਣੀ ਸੀ ਆਪਾਂ ਇਸ ਦੁਆਰੇ ਤੋਂ ਕਿ ਜ਼ਿੰਦਗੀ ਨੂੰ ਹੁਣ ਵਿਚਰਨਾ ਕਿੱਦਾਂ ਜ਼ਿੰਦਗੀ ਦੇ ਵਿੱਚ। ਪਰ ਉੱਧਰ ਨੂੰ ਨਹੀਂ ਗਏ ਆਪਾਂ, ਸਿਰਫ ਸੁਰਤੀ ਦੇ ਵਿੱਚ ਖੁੱਭ ਗਏ, ਸ਼ਬਦ ਨੂੰ ਭੁਲਾ ਦਿੱਤਾ। ਤੇ ਜਿੰਨੀ ਦੇਰ ਤੱਕ ਅਸੀਂ, ਅਕੋਰਡਿੰਗ ਟੂ ਮੀ, ਕਿਉਂਕਿ ਦੇਖੋ ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਜੇ ਵਾਲਮੀਕ ਮਹਾਰਾਜ ਜੀ ਹੋਏ ਆ, ਰਵਿਦਾਸ ਮਹਾਰਾਜ ਜੀ ਹੋਏ ਆ, ਕਬੀਰ ਜੀ, ਜਿੰਨੇ ਵੀ ਭਗਤ ਜਨ, ਜਿੰਨੇ ਵੀ ਪੀਰ ਪੈਗੰਬਰ ਅਵਤਾਰ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਆ, ਸਾਰਿਆਂ ਦਾ ਇੱਕੋ ਮੋਟਿਵ ਆ ਕਿ ਆਪਾਂ ਇਨਸਾਨੀਅਤ ਦੇ ਨਾਲ ਜੁੜੀਏ। ਸਾਡੀ ਜਿਹੜੀ ਸੋਚ ਆ ਨਾ, ਸਾਡੇ ਸੁਰਤੀ ਆ ਜਿਹੜੀ, ਉਹ ਸਹੀ ਪਾਸੇ ਰਵੇ। ਅੱਜ ਹਰ ਇੱਕ ਬੰਦਾ ਆਪਣੇ ਆਪ ਨੂੰ ਧਰਮੀ ਕਹਿਲਾਉਂਦਾ ਆ, ਪਰ ਧਰਮੀ ਕਹਿਲਾਉਣ ਦੇ ਨਾਲ ਨਾਲ ਅਗਲਾ ਕਹਿੰਦਾ ਮੈਂ ਆਪਣੇ ਧਰਮ ਦੇ ਵਿੱਚ ਪੱਕਾ ਹਾਂ। ਪਰ ਮੈਨੂੰ ਲੱਗਦਾ ਕਿ ਆਪਾਂ ਪੱਕੇ ਨਹੀਂ, ਆਪਾਂ ਟੁੱਟਦੇ ਜਾ ਰਹੇ ਹਾਂ ਧਰਮ ਦੇ ਨਾਲੋਂ, ਕਿਉਂਕਿ ਕੋਈ ਵੀ ਧਰਮ ਕਹਿ ਲਈਏ, ਉਹ ਨਫ਼ਰਤ ਨਹੀਂ ਸਿਖਾਉਂਦਾ ਸਾਨੂੰ। ਹਰ ਇੱਕ ਧਰਮ ਸਾਨੂੰ ਪਿਆਰ ਕਰਨਾ ਸਿਖਾਉਂਦਾ, ਕਿਉਂਕਿ ਮੰਜ਼ਿਲ ਇੱਕ ਹੈ, ਰਸਤੇ ਅਲੱਗ-ਅਲੱਗ ਹੈ ਨਾ। ਜੇ ਆਪਾਂ ਇਸ਼ਟ ਦੀ ਪੂਜਾ ਕਰਦੇ ਹਾਂ, ਇਸ਼ਟ ਨੂੰ ਆਰਾਧਦੇ ਹਾਂ, ਅਕਾਲ ਪੁਰਖ ਨੂੰ ਧਿਆਉਂਦੇ ਹਾਂ, ਉਹ ਜਿੰਨੇ ਵੀ ਰੂਪਾਂ ਦੇ ਵਿੱਚ ਅਕਾਲ ਪੁਰਖ ਨੇ ਆਪਣੇ, ਕਹਿ ਲਈਏ ਕਿ ਸਰੂਪ ਭੇਜੇ ਦੁਨੀਆ ਦੇ ਵਿੱਚ, ਅਸੀਂ ਹਰ ਇੱਕ ਇਨਸਾਨ ਜਿਹੜਾ ਹੈਗਾ ਉਹਨਾਂ ਸਰੂਪਾਂ ਦੇ ਨਾਲ ਜੁੜ ਗਿਆ। ਪਰ ਅਸਲ ਜੜ੍ਹ ਤਾਂ ਇੱਕ ਅਕਾਲ ਪੁਰਖ ਆ ਨਾ, ਜਿਹੜਾ ਸਾਰਿਆਂ ਦਾ ਕਹਿ ਲਈਏ ਕਿ ਰਚਣਹਾਰ ਆ। ਸੋ ਧੁਰਾ ਸਾਡਾ ਇੱਕ ਹੀ ਆ, ਇੱਕ ਸ਼ਾਖਾਵਾਂ ਵੱਖਰੀਆਂ ਵੱਖਰੀਆਂ ਬਣ ਗਈਆਂ ਜਾਂ ਅਸੀਂ ਆਪ ਬਣਾ ਲਈਆਂ। ਜਿੱਥੇ ਪਿਆਰ ਵੰਡਣਾ ਸੀ, ਆਪਾਂ ਉੱਥੇ ਨਫ਼ਰਤ ਵੰਡਣ ਲੱਗ ਪਏ। ਸੋ ਕਹਿਣ ਦਾ ਭਾਵ ਇੱਕ ਵਿਚਾਰ ਦਿਮਾਗ 'ਚ ਆਇਆ ਸੀਗਾ ਕਿ ਸਾਰੀ ਖੇਡ ਸ਼ਬਦ ਤੇ ਸੁਰਤ ਦੀ ਆ। ਜੇ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਸਵਾਰਨਾ ਹੈ ਨਾ, ਜ਼ਿੰਦਗੀ ਨੂੰ ਵੀ ਸਹੀ ਪਾਸੇ ਲੈ ਕੇ ਜਾਣਾ, ਤਾਂ ਸਹੀ ਸ਼ਬਦ ਸੁਣੀਏ ਆਪਾਂ। ਸਹੀ ਲੋਕਾਂ ਦੀ ਸੰਗਤ ਕਰਾਂਗੇ, ਕਿਸੇ ਪਿਆਰ ਵਾਲੇ ਸੱਜਣ ਦੀ ਸੰਗਤ ਕਰਾਂਗੇ, ਸਾਡੇ ਕੰਨਾਂ ਦੇ ਵਿੱਚ ਪਿਆਰ ਦੇ ਸ਼ਬਦ ਪੈਣਗੇ, ਏਕਤਾ ਦੇ ਸ਼ਬਦ ਪੈਣਗੇ, ਸੱਚਾਈ ਦੇ ਸ਼ਬਦ ਪੈਣਗੇ, ਧਰਮ ਦੇ ਸ਼ਬਦ ਪੈਣਗੇ, ਗੁਰਬਾਣੀ ਦੇ ਸ਼ਬਦ ਪੈਣਗੇ, ਤਾਂ ਸਾਡਾ ਜ਼ਿੰਦਗੀ ਉੱਧਰ ਨੂੰ ਹੋ ਜਾਊਗੀ। ਜੇ ਹਰ ਸਮੇਂ ਆਪਾਂ ਰਹਿਣਾ ਹੀ, ਹਰ ਇੱਕ ਬੰਦਾ ਕੋਈ ਹੈਗਾ ਜਿਹੜਾ ਗਾਲਾਂ ਕੱਢਦਾ ਹਰ ਵੇਲੇ, ਤੁਸੀਂ ਦੇਖਿਓ ਕੁਦਰਤੀ ਆ, ਆਪਾਂ ਤੁਰੇ ਜਾ ਰਹੇ, ਕੋਈ ਠੇਡਾ ਵੱਜਿਆ ਨਾ, ਜਿਹੜੇ ਬੰਦੇ ਦੇ ਜ਼ੁਬਾਨ ਤੇ ਗਾਲ ਹੋਊਗੀ, ਉਸ ਇੱਕੋ ਦਮ ਉਹਦੇ ਮੂੰਹ ਤੋਂ ਗਾਲ ਨਿਕਲੂਗੀ। ਤੇ ਜਿਹੜਾ ਬੰਦਾ ਰੱਬ ਨੂੰ ਮੰਨਣ ਵਾਲਾ ਨਾ, ਨਾਮ ਸਿਮਰਨ ਕਰਦਾ ਹੈ, ਜਦੋਂ ਕਿਤੇ ਠੇਡਾ ਵੱਜਦਾ ਹੈ, ਉਹਦੇ ਮੂੰਹ ਚੋਂ ਨਿਕਲਦਾ ਵਾਹਿਗੁਰੂ, ਹੇ ਰਾਮ, ਹੇ ਅੱਲਾ। ਸੋ ਜਿੱਦਾਂ ਦਾ ਸਾਡਾ ਸੁਭਾਅ ਹੋਊਗਾ ਜਾਂ ਜਿੱਦਾਂ ਦੀ ਸੰਗਤ ਵਿੱਚ ਰਵਾਂਗੇ ਨਾ, ਸਾਡੇ ਤੇ ਉਸ ਚੀਜ਼ ਦਾ ਅਸਰ ਪੈਂਦਾ ਹੈ, ਸ਼ਬਦ ਦਾ ਅਸਰ ਬਹੁਤ ਪੈਂਦਾ ਹੈ। ਸੋ ਜੇ ਆਪਾਂ ਆਪਣੀ ਸੋਚ ਨੂੰ, ਆਪਣੀ ਸੁਰਤੀ ਨੂੰ ਸਹੀ ਕਰਨਾ ਨਾ, ਤਾਂ ਪਹਿਲਾਂ ਸਾਨੂੰ ਆਪਾਂ ਆਪਣਾ ਮਾਹੌਲ ਸਹੀ ਕਰਨਾ ਹੋਊਗਾ ਕਿ ਅਸੀਂ ਇਹ ਡਿਸਾਈਡ ਕਰਨਾ ਪਊਗਾ ਕਿ ਆਪਾਂ ਰਹਿਣਾ ਕਿੱਦਾਂ ਦੇ ਮਾਹੌਲ ਦੇ ਵਿੱਚ ਆ। ਸੋ ਯਤਨ ਕਰਾਂਗੇ ਕਿ ਹਰ ਰੋਜ਼ ਤੁਹਾਡੇ ਟੱਚ ਦੇ ਵਿੱਚ ਰਹੀਏ। ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਆ। ਸਤਿਗੁਰੂ ਜਿੱਦਾਂ ਜਿੱਦਾਂ ਆਪਾਂ ਇਸ ਪਾਸੇ ਤੁਰਦੇ ਜਾਵਾਂਗੇ, ਤੁਹਾਡੀ ਹੈਲਪ ਚਾਹੀਦੀ ਆ ਕਿ ਮੇਰੇ ਜਿਹੜੇ ਚੈਨਲ ਹੈਗੇ ਆ, ਉਹਨਾਂ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਔਰ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਹਨੂੰ ਸ਼ੇਅਰ ਕਰਿਓ, ਕਿਉਂਕਿ ਜੇ ਦੇਖੋ ਮੇਰੀ ਆਪਣੀ ਸੋਝੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ। ਜੇ ਤੁਹਾਨੂੰ ਕੁਛ ਚੀਜ਼ ਵਧੀਆ ਲੱਗਦੀ ਆ, ਤੁਸੀਂ ਅੱਗੇ ਇਸੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਦੋਂ ਸ਼ਬਦ ਦੇ ਨਾਲ ਸ਼ਬਦ ਜੁੜਦਾ ਜਾਊਗਾ, ਸੁਰਤੀ ਸਾਡੀ ਉਸ ਪਾਸੇ ਨੂੰ ਤੁਰਦੀ ਜਾਊਗੀ, ਤੇ ਆਪੇ ਇੱਕ ਵਧੀਆ ਮਾਹੌਲ ਸਿਰਜਿਆ ਜਾਊਗਾ। ਸੋ ਬੇਨਤੀਆਂ ਨੂੰ ਪ੍ਰਵਾਨ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਲਿਓ ਚੈਨਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।